ਕਦੀ ਨਹੀਂ। कभी की है? है? कभी नहीं। ਦੇਖੋ, ਦੁਆ ਕਰਨ ਡਿਆ ਸੀ, ਜਬ ਤੱਕ ਪਤਰਸ ਘਰ ਨਹੀਂ ਆਇਆ, ਕਰਨੇਲੀਅਸ ਪ੍ਰਾਰਥਨਾ ਵਿੱਚ ਸੀ, ਖੁਦਾ ਤੇਰਾ ਦਾਸ ਮੇਰੇ ਘਰ ਚ ਆਵੇ। ਆਮੀਨ। ਸਮਝਣ ਵਾਲਾ ਬਹੁਤ ਕੁਛ ਹੈ, पर जब तक ये ਹਿਰਦਾ ਨਮਰ नहीं होता ना, तब तक पूरा वचन उगता नहीं है। हालेलुया। पूरा वचन उगता नहीं है। तो वचन को जड़ फड़ने दो। जब वचन जड़ फड़ेगा तो आप ब्लेस होगे। हाँ बेटा, पढ़ो यूहन्ना ਦੀ ਇੰਜੀਲ 6 ਦੇ 26 ਪੜ੍ਹਨਾ ਇਸੇ ਦੀ, 6 ਦੀ 26। क्या लिखा है यहाँ पे? ये वही आ गया, चल रहने दो, कोई नहीं। 53 ਪੜ੍ਹੋ ਦੀ। ਹਾਂ, 53।
ਤਦ ਯਿਸੂ ਨੇ ਉਹਨਾਂ ਨੂੰ ਆਖਿਆ,
ਫਿਰ ਯਿਸੂ ਮਸੀਹ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ,
ਮੈਂ ਤੁਹਾਨੂੰ ਸੱਚ ਸੱਚ ਆਖਦਾ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ,
ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ, ਅਤੇ ਜੇ ਤੁਸੀਂ ਉਹਦਾ ਲਹੂ ਨਾ ਪੀਓ, ਫਿਰ ਤੁਹਾਡੇ ਵਿੱਚ ਜ਼ਿੰਦਗੀ ਤੇ ਜਿਉਣਾ ਨਹੀਂ।
ਅਤੇ ਉਹਦਾ ਲਹੂ ਨਾ ਪੀਓ, ਤਾਂ ਤੁਹਾਡੇ ਵਿੱਚ ਜਿਉਣ ਨਹੀਂ
ये शरीर के लिए एक आम जान है, पर जीवन नहीं मिलेगा, वो जीवन जो आत्मिक जीवन है। हाँ।
ਜੋ ਕੋਈ ਮੇਰਾ ਮਾਸ ਖਾਂਦਾ,
ਜੋ ਕੋਈ ਮੇਰਾ ਮਾਸ ਖਾਂਦਾ, ਮੇਰਾ ਲਹੂ ਪੀਂਦਾ ਹੈ,
ਅਤੇ ਮੇਰਾ ਲਹੂ ਪੀਂਦਾ, ਸਦੀਪਕ ਜਿਉਣ ਉਸੇ ਦਾ
ਜੋ ਕੋਈ ਕਹਿੰਦਾ ਮੇਰਾ ਮਾਸ, ਮੇਰਾ ਲਹੂ ਪੀਂਦਾ, ਸਦੀਪਕ ਜੀਵਨ ਉਸੇ ਦਾ ਹੀ ਹੈ।
ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿਉਂਦਾ
ਮੈਂ ਕਹਿੰਦਾ ਫਿਰ ਅੰਤ ਦੇ ਦਿਨ ਉਹਨੂੰ ਜਿੰਦਾ ਉਠਾ ਲਵਾਂਗਾ।
ਕਿਉਂਕਿ ਮੇਰਾ
जैसे यीशु मसीह जी उठा, तुम भी जींदे हो जाओगे। हालेलुया।
ਹਾਲੇਲੂਇਆ।
ये लिखा है कलाम में, कलाम में लिखा है, बाइबल में लिखा है और ये कुरान में भी लिखा है। तो अंत समय मुर्दे जीवित हो जाएंगे। आमीन।
ਆਮੀਨ।
ये बाइबल में भी लिखा है। हालेलुया।
ਹਾਲੇਲੂਇਆ।
आप तब तक जिंदे नहीं होगे जब तक तुम ये मांस, ये लहू नहीं खाते। तो बहुते विश्वासी तो जी इधर आना नहीं चाहते, वो खाना ही नहीं चाहते। सिर्फ नाम के मसीह, नाम के मसीह ना बनो, नाम के मसीह ना बनो। कई नाम के मसीह है। आप अगर ਵਚਨਾਂ ਤੇ ਨਹੀਂ ਚੱਲਦੇ, ਵਚਨ ਨੂੰ ਇਗਨੋਰ ਕਰ ਰਹੇ ਹੋ, वचन तोड़ रहे हो, नियम तोड़ रहे हो, आप पवित्र नहीं, आप पवित्र नहीं। हालेलुया। आप ब्लेस नहीं, आप पवित्र नहीं। तुम नहलाए गए हो, अलग ਕੀਤੇ ਗਏ ਹੋ, ਸਾਈਡ ਤੇ ਕੀਤੇ ਗਏ हो। आप दुनिया में जब फिर दोबारा जाते हो, फिर गिरते हो। ਫਿਰ ਦੁਨੀਆ ਵਾਲੇ ਵਿਚਾਰ ਵੀ ਅੰਦਰ ਆ ਜਾਂਦੇ, ਦੁਨੀਆ ਵਾਲੇ ਇਰਾਦੇ ਵੀ ਅੰਦਰ ਆ ਜਾਂਦੇ, ਦੁਨੀਆ ਵਾਲੀਆਂ ਸੋਚਾਂ ਵੀ ਤੁਹਾਡੇ ਅੰਦਰ ਕੰਮ ਕਰਨ ਲੱਗ ਪੈਂਦੀਆਂ। ਕਿਉਂ? ਆਪ ਦੁਨੀਆ में फिर ਰਲ ਗਏ ਹੋ। ਨਹਾ ਧੋ ਤੇ ਲਿਆ, ਬਪਤਿਸਮਾ ਲੈ ਲਿਆ, फिर वही दुनिया में चले गए हैं, फिर वही दुनिया में। तो फिर आप कैसे बढ़ोगे? हालेलुया। जब एक फौजी बनता है तो फौजी की अथॉरिटी नहीं है, फिर वो वापस अपने देश नहीं कभी वापस आता जब तक उसको आगे से छुट्टी ना मिले। ਤੇ ਜਾਂ ਤੇ ਆਪਣੇ ਆਪ ਹੀ ਛੁੱਟੀਆਂ ਹੋ ਜਾਂਦੀਆਂ ਜੀ। ਹੈਂ, ਕਦੀ ਪੁੱਛਿਆ ਜੀ ਹੈ ਕਿ ਸੰਡੇ ਨਹੀਂ ਆ ਸਕਦੇ? ਨਾ, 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 अपनी मर्जी ਨਾਲ ही भाई सब चलता है। सच बोल रहा हूं मैं, वचन से बाहर नहीं हूं। ਹਾਲੇਲੂਇਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਬਹੁਤ ਵੱਡੀ ਗੱਲ ਹੈ, ਜਿਹੜਾ ਬੰਦਾ ਕਲੀਸਿਆ ਤੋੜਦਾ ਨਾ, ਪ੍ਰਭੂ ਹਾਲ ਬੜਾ ਬੁਰਾ ਕਰਦਾ ਜੋ ਉਹਨਾਂ ਦਾ। ਮੇਰੇ ਅੱਖੀਂ ਮੈਂ ਬੰਦਾ ਇਹੋ ਜਿਹਾ ਵੇਖਿਆ ਜਿਹਦਾ ਪ੍ਰਭੂ ਨੇ ਤੱਪੜ ਰੋਲਤੇ ਆ ਤੇ ਪ੍ਰਭੂ ਮਾਫ ਨਹੀਂ ਕਰਨ ਦਿਆ। ਬੜੇ ਬੜੇ ਦਾਸਾਂ ਕੋਲੇ ਚਲੇ ਗਿਆ, ਪ੍ਰਭੂ ਠੀਕ ਨਹੀਂ ਉਹਨੂੰ ਕਰਨ ਦਿਆ। ਹਾਲੇਲੂਇਆ। ਕਲੀਸਿਆ ਤੋੜਨੀਆਂ ਜਾਂ ਕਲੀਸਿਆ ਨੂੰ ਖਰਾਬ ਕਰਨਾ ਪ੍ਰਭੂ ਮਾਫ ਨਹੀਂ ਕਰਦਾ ਹੁੰਦਾ ਬਾਅਦ ਚ ਕਦੀ ਵੀ। ਤੋਬਾ ਤੋਬਾ ਕਰਾ ਦਿੰਦਾ ਬੰਦੇ ਦੀ। ਅਗਰ ਕੋਈ ਦਾਸ ਅਨੌਇੰਟਡ ਜੋ ਗਲਤ ਹੈ ਤੇ ਖੁਦਾ ਉਹਦੀ ਵੀ ਤੋਬਾ ਤੋਬਾ ਕਰਵਾ ਦਿੰਦਾ। ਹਾਲੇਲੂਇਆ। ਇਹ ਵੀ ਨਾ ਪ੍ਰਭੂ ਦਾ ਇੱਕ ਦਾਸ ਸੀ, ਰਿਕਾਰਡ ਨਾ ਕਰੇ, ਬੰਦ ਕਰ ਦੇ।